ਮਾਫ ਕਰਨਾ, ਅਸੀਂ ਕਈ ਵਾਰ ਸ਼ੈਤਾਨ ਬਣ ਜਾਂਦੇ ਹਾਂ। ਚਤਰ ਚਲਾਕੀ ਨਾਲ ਇਦਾਂ ਅੱਖਾਂ ਬੰਦ ਕਰਦੇ ਹਾਂ, ਸਾਨੂੰ ਕੋਈ ਵੇਖੇ, ਸਾਡੀ ਉਪਮਾ ਕਰੇ। ਆ ਛੋਟੀ ਜਿਹੀ ਗੱਲ ਹੈ। ਆ ਹੁਣ ਕੈਮਰਾ ਚੱਲ ਰਿਹਾ ਨਾ, ਗੁਰੂ ਘਰ ਦੇ ਸੇਵਾਦਾਰ ਡਿੰਪਲ ਜੀ ਕੈਮਰੇ ਦੀ ਸੇਵਾ ਨਿਭਾ ਰਹੇ ਨੇ, ਕੈਮਰੇ ਪਿੱਛੇ ਨੇ। ਹੁਣ ਜਿੱਧਰ ਕੈਮਰਾ ਨਹੀਂ ਘੁੰਮਦਾ, ਉਧਰ ਕੋਈ ਗੋਡੇ ਮੂਧੇ ਮਾਰ ਕੇ ਬੈਠਾ, ਕੋਈ ਗੋਡੇ ਖੜੇ ਕਰਕੇ ਬੈਠਾ। ਜਦੋਂ ਇਹਨਾਂ ਨੇ ਕੈਮਰਾ ਲੈ ਕੇ ਤੁਹਾਡੇ ਵੱਲ ਆਣਾ ਨਾ, ਤੁਸੀਂ ਸਾਵਧਾਨ ਹੋ ਕੇ ਬਹਿ ਜਾਣਾ। ਕਿਉਂ? ਕਿ ਸਾਡੀ ਫੋਟੋ ਕੈਮਰੇ ਵਿੱਚ ਆਣੀ ਹੈ। ਸਮਝੋ ਨਾ ਜਰਾ ਗੱਲ। ਪਰ ਗੁਰੂ ਕੇ ਪਿਆਰਿਓ, ਮੇਰੇ ਗੁਰੂ ਰਵਿਦਾਸ ਦਾ ਕੈਮਰਾ ਉਹ ਚਾਰ ਚੁਫੇਰੇ ਘੁੰਮਦਾ ਹੈ। ਅੱਗੋਂ ਦੇਖੈ, ਪਿੱਛੇ ਦੇਖੈ, ਤਿਸ ਤੇ ਕਹਾਂ ਛੁਪਾਇਆ। ਉਹਦੇ ਕੋਲੋਂ ਛੁਪ ਨਹੀਂ ਸਕਦੇ, ਉਹ ਸਾਨੂੰ ਹਰ ਜਗ੍ਹਾ ਵੇਖ ਰਿਹਾ ਹੈ। ਕਿਸੇ ਕੁੰਦਰ ਵਿੱਚ, ਕਿਸੇ ਗੁਪਤ ਜਗ੍ਹਾ ਬੈਠ ਕੇ ਪਾਪ ਕਰ ਲਿਓ, ਉਹ ਮੇਰਾ ਗੁਰੂ ਵੇਖ ਰਿਹਾ ਹੈ। ਕਿਤੇ ਗੁਪਤ ਜਗ੍ਹਾ ਬੈਠ ਕੇ, ਕਿਸੇ ਅਜਾਣ ਜਗ੍ਹਾ ਬੈਠ ਕੇ ਪੁੰਨ ਕਰ ਲਿਓ, ਉਹ ਵੀ ਮੇਰਾ ਗੁਰੂ ਵੇਖ ਰਿਹਾ ਹੈ। ਇਸ ਕਰਕੇ ਪਿਆਰਿਓ, ਮੇਰੇ ਪਾਤਸ਼ਾਹ ਦਾ ਹੁਕਮ ਹੈ, ਸੋ ਜੋਗੀ ਕੇਵਲ ਨਿਹਕਾਮ। ਜਿਹੜਾ ਬੰਦੇ ਦੀ ਜੂਨ ਆਇਆ, ਬੰਦਾ ਬਣ ਕੇ ਨਿਸਵਾਰਥ, ਬਿਨਾਂ ਦਿਖਾਵੇ ਤੋਂ ਨਾਮ ਜਪਦਾ ਹੈ, ਮੇਰੇ ਪਾਤਸ਼ਾਹ ਕਹਿੰਦੇ ਉਹ ਜੋਗੀ ਹੈ।